ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ Sultaan ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। Diljit dosanjh ਤੇ Sultaan ਦਾ ਇੱਕ ਗੀਤ ਆਇਆ ਸੀ ਲਲਕਾਰਾ, ਜਿਸ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਸੀਗਾ। ਟ੍ਰੈਂਡਿੰਗ ਤੇ ਵੀ ਇਹ ਗੀਤ ਰਹਿ ਚੁੱਕਿਆ ਤੇ ਬਹੁਤ ਸਾਰੀਆਂ ਰੀਲਸ ਇਸ ਗੀਤ ਤੇ ਬਣੀਆਂ ਸੀਗੀਆਂ। ਹਾਲੇ ਤੱਕ ਵੀ ਇਹ ਗੀਤ ਲੋਕਾਂ ਦੇ ਵੱਲੋਂ ਸੁਣਿਆ ਜਾਂਦਾ ਹੈ, ਪਿਆਰ ਦਿੱਤਾ ਜਾਂਦਾ ਹੈ ਇਸ ਗੀਤ ਨੂੰ। ਹਾਲ ਹੀ ਦੇ ਵਿੱਚ Diljit dosanjh ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ, ਜਿਸ ਦੇ ਵਿੱਚ ਉਹ Sultaan ਦੇ ਨਾਲ Stage ਸਾਂਝੀ ਕਰਦੇ ਨਜ਼ਰ ਆ ਰਹੇ ਨੇ। ਤੇ ਇੱਕ ਹੋਰ ਖੂਬਸੂਰਤ ਤਸਵੀਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੇਗੀ ਕਿ ਇਸ Stage ਤੇ Diljit ਤੇ Sultaan ਤਾਂ ਮੌਜੂਦ ਨੇ, ਪਰ Sultaan ਦੇ ਮਾਤਾ ਜੀ ਵੀ ਇਸ Stage ਤੇ ਮੌਜੂਦ ਨੇ ਤੇ Diljit ਉਹਨਾਂ ਨੂੰ ਮਿਲ ਕੇ ਕਿੰਨੇ ਖੁਸ਼ ਹੁੰਦੇ ਨੇ ਤੇ ਦੱਸਦੇ ਨੇ ਕਿ ਕਦੋਂ ਦੀ ਚਾਹ ਸੀਗੀ ਉਹਨਾਂ ਨੂੰ ਮਿਲਣ ਦੀ, ਤਾਂ ਕਿੰਨੇ ਸਮੇਂ ਬਾਅਦ Sultaan ਦੇ ਮਾਤਾ ਜੀ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਉਹਨਾਂ ਨੇ ਇਹ ਵੀ ਯਾਦ ਸਾਂਝੀ ਕੀਤੀ ਕਿ ਜਦੋਂ ਗਾਣਾ ਕਰ ਰਹੇ ਸੀਗੇ, ਜਦੋਂ ਉਹਦੀ ਸ਼ੂਟਿੰਗ ਚੱਲ ਰਹੀ ਸੀਗੀ, ਉਸ ਦੌਰਾਨ Sultaan ਨੇ ਆਪਣੇ ਮਾਤਾ ਜੀ ਦੇ ਨਾਲ ਵੀਡੀਓ ਕਾਲ ਦੇ ਉੱਪਰ ਗੱਲ ਕਰਵਾਈ ਸੀਗੀ। ਤਾਂ ਹੁਣ ਜਿਹੜਾ ਉਹਨਾਂ ਨੂੰ ਮਿਲਣ ਦੀ ਚਾਹ ਸੀਗੀ ਉਹ ਹੁਣ ਜਾ ਕੇ ਖਤਮ ਹੋਈ ਹੈ, ਕਿਉਂਕਿ ਜਿਹੜਾ ਉਹਨਾਂ ਦਾ ਸ਼ੋਅ ਚੱਲ ਰਿਹਾ ਸੀਗਾ ਉਸ ਤੇ Sultaan ਆਪਣੇ ਮਾਤਾ ਜੀ ਨੂੰ ਲੈ ਕੇ ਪਹੁੰਚੇ ਸੀਗੇ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ, ਕਿੰਨੇ ਖੂਬਸੂਰਤ ਤਰੀਕੇ ਦੇ ਨਾਲ Diljit ਨੇ Sultaan ਦੇ ਮਾਤਾ ਜੀ ਨੂੰ ਦਰਸ਼ਕਾਂ ਦੇ ਨਾਲ ਇੰਟਰੋਡਿਊਸ ਕਰਾਇਆ, ਕਿੰਨੇ ਖੂਬਸੂਰਤ ਤਰੀਕੇ ਦੇ ਨਾਲ ਆਸ਼ੀਰਵਾਦ ਲੈਂਦੇ ਇਸ ਵੀਡੀਓ ਦੇ ਵਿੱਚ ਨਜ਼ਰ ਆਏ ਨੇ। ਤੇ ਹੋਰ ਕੀ ਕੁਝ Diljit ਇਸ ਵੀਡੀਓ ਦੇ ਵਿੱਚ ਕਹਿ ਰਹੇ ਨੇ, ਤੁਸੀਂ ਦੇਖੋ।
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ Sultaan ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ Sultaan ਵੀਰੇ ਲਈ। ਇਹ Sultaan ਦੇ ਮਾਤਾ ਜੀ ਨੇ। Sultaan ਵੀਰੇ ਨੇ ਮੇਰੀ, ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ Sultaan ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ Sultaan, ਤੇ ਮਾਤਾ ਜੀ ਸਾਡੇ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਚੀਜ਼ ਨੂੰ। ਜ਼ੋਰਦਾਰ ਤਾੜੀਆਂ Sultaan ਵੀਰੇ ਲਈ। Thank you, love you. Thank you and
ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ Diljit Sultaan ਦੇ ਨਾਲ Stage ਸਾਂਝੀ ਕਰਦੇ ਨੇ ਤੇ ਕਿਵੇਂ ਉਹਨਾਂ ਦੇ ਮਾਤਾ ਜੀ ਦੇ ਨਾਲ ਇੱਕ ਮੁਲਾਕਾਤ Stage ਦੇ ਦੌਰਾਨ ਹੁੰਦੀ ਹੈ ਤੇ ਕਿੰਨੇ ਖੂਬਸੂਰਤ ਤਰੀਕੇ ਦੇ ਨਾਲ Sultaan ਦੇ ਮਾਤਾ ਜੀ ਨੂੰ ਦਰਸ਼ਕਾਂ ਦੇ ਨਾਲ ਇੰਟਰੋਡਿਊਸ ਕਰਾਉਂਦੇ ਨੇ ਤੇ ਆਸ਼ੀਰਵਾਦ ਲੈਂਦੇ Diljit ਨਜ਼ਰ ਆ ਰਹੇ ਨੇ। ਇੱਕ ਵਾਰ ਫਿਰ Diljit ਨੇ ਦਰਸ਼ਕਾਂ ਦਾ ਦਿਲ ਜਿੱਤਿਆ ਕਿਉਂਕਿ ਇੰਨੇ ਖੂਬਸੂਰਤ ਤਰੀਕੇ ਦੇ ਨਾਲ Diljit ਨੇ ਮਾਤਾ ਜੀ ਨੂੰ ਇੰਟਰੋਡਿਊਸ ਕਰਾਇਆ ਤੇ ਉਹਨਾਂ ਦਾ ਆਸ਼ੀਰਵਾਦ ਲਿਆ। ਤੁਸੀਂ ਦੇਖ ਰਹੇ ਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ Sultaan ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ Sultaan ਵੀਰੇ ਲਈ। ਇਹ Sultaan ਦੇ ਮਾਤਾ ਜੀ ਨੇ। Sultaan ਵੀਰੇ ਨੇ ਮੇਰੀ ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ Sultaan ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ Sultaan, ਤੇ ਮਾਤਾ ਜੀ ਸਾਡੇ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਨੂੰ। ਜ਼ੋਰਦਾਰ ਤਾੜੀਆਂ Sultaan ਵੀਰੇ ਲਈ। Thank you, love you.
Thank you and thank you.